ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਨੂੰ ਸੁਣ ਕੇ ਸਿੱਖਣ ਨੂੰ ਬਹੁਤ ਕੁਝ ਮਿਲੂਗਾ। ਇੱਕ ਅਮੀਰ ਘਰ ਦਾ ਮੁੰਡਾ ਅਨਪੜ੍ਹ ਸੀ, ਕਿਉਂਕਿ ਉਸ ਦੀ ਦਿਮਾਗੀ ਹਾਲਤ ਚੰਗੀ ਨਹੀਂ ਸੀ। ਉਸ ਦਾ ਵਿਆਹ ਵੀ ਹੋਇਆ ਸੀ, ਤਿੰਨ ਉਸ ਦੇ ਬੱਚੇ ਸੀ। ਇੱਕ ਦਿਨ ਰਾਤ ਨੂੰ ਉਸ ਦੀ ਤਬੀਅਤ ਵਿਗੜਦੀ ਹੈ ਤੇ ਆਖਰ ਉਸ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਘਰ ਦੇ ਵਿੱਚੋਂ ਉਸ ਬੰਦੇ ਵੱਲੋਂ ਲਿਖਿਆ ਗਿਆ ਇੱਕ ਸੁਸਾਈਡ ਨੋਟ ਮਿਲਦਾ ਹੈ ਤੇ ਜਦੋਂ ਫਿਰ ਇਹ ਸੁਸਾਈਡ ਨੋਟ ਪਰਿਵਾਰ ਵਾਲਿਆਂ ਦੇ ਹੱਥ ਲੱਗਦਾ ਹੈ ਤਾਂ ਉਹ ਸੋਚਦੇ ਨੇ ਕਿ ਇਹ ਤਾਂ ਅਨਪੜ੍ਹ ਸੀ, ਇਹ ਤਾਂ ਅੰਗੂਠਾ ਛਾਪ ਸੀ, ਇਸ ਨੇ ਇਹ ਸੁਸਾਈਡ ਨੋਟ ਕਿਵੇਂ ਲਿਖ ਦਿੱਤਾ? ਪਰ ਜਦੋਂ ਫਿਰ ਉਸ ਸੁਸਾਈਡ ਨੋਟ ਪਿਛਲੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ mohali, mohali ਦਾ ਰਹਿਣ ਵਾਲਾ ਮੇਵਾ ਸਿੰਘ, ਜੋ ਕਿ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਇਆ ਸੀ। ਉਸ ਦੀ ਪਤਨੀ ਦਾ ਨਾਮ ਪ੍ਰੀਤਮ ਕੌਰ ਸੀ। ਇਹਨਾਂ ਦੇ ਤਿੰਨ ਬੇਟੇ ਸਨ। ਵੱਡੇ ਬੇਟੇ ਦਾ ਨਾਮ ਮਨਮੋਹਨ ਸਿੰਘ ਸੀ ਤੇ ਦੂਸਰੇ ਬੇਟੇ ਦਾ ਨਾਮ ਕੁਲਦੀਪ ਸਿੰਘ ਅਤੇ ਤੀਸਰੇ ਦਾ ਨਾਮ ਅਵਤਾਰ ਸਿੰਘ ਸੀ। ਮਨਮੋਹਨ ਸਿੰਘ ਦਿਮਾਗੀ ਤੌਰ ਤੇ ਕਮਜ਼ੋਰ ਸੀ। ਅਵਤਾਰ ਸਿੰਘ ਆਸਟ੍ਰੇਲੀਆ ਦੇ ਵਿੱਚ ਗਿਆ ਹੋਇਆ ਸੀ ਤੇ ਜੋ ਕੁਲਦੀਪ ਸਿੰਘ ਸੀ ਉਹ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ। ਪਰਿਵਾਰ ਬੜਾ ਵਧੀਆ ਸੀ, ਕਰੋੜਾਂਪਤੀ ਸਾਮੀ ਸੀ। ਮੇਵਾ ਸਿੰਘ ਨੂੰ ਲੱਗਦਾ ਹੈ ਕਿ ਮਨਮੋਹਨ ਸਿੰਘ ਦਾ ਵਿਆਹ ਕਰ ਦਿੱਤਾ ਜਾਵੇ, ਕਿਉਂਕਿ ਮਨਮੋਹਨ ਸਿੰਘ ਭਾਵੇਂ ਦਿਮਾਗੀ ਤੌਰ ਤੇ ਸਹੀ ਨਹੀਂ ਸੀ, ਪਰ ਉਸ ਦਾ ਸਾਰੇ ਜਾਣੇ ਬੜਾ ਜ਼ਿਆਦਾ ਪਿਆਰ ਕਰਦੇ ਸੀ। ਮੇਵਾ ਸਿੰਘ ਅਤੇ ਪ੍ਰੀਤਮ ਕੌਰ ਨੂੰ ਲੱਗਦਾ ਹੈ ਕਿ ਜੇ ਮਨਮੋਹਨ ਸਿੰਘ ਦਾ ਵਿਆਹ ਕਰ ਦਿੱਤਾ ਜਾਵੇ ਤਾਂ ਇਸ ਦੀ ਦੇਖ ਰੇਖ ਲਈ ਵੀ ਇਸ ਦੀ ਪਤਨੀ ਆ ਜਾਏਗੀ ਅਤੇ ਇਸ ਦਾ ਵੰਸ਼ ਵੀ ਅੱਗੇ ਵੱਧ ਜਾਏਗਾ। ਹੁਣ ਕੁੜੀ ਦੀ ਤਲਾਸ਼ ਕੀਤੀ ਜਾਂਦੀ ਹੈ ਕਿ ਕੋਈ ਕੁੜੀ ਮਿਲ ਜਾਵੇ, ਭਾਵੇਂ ਗਰੀਬ ਘਰ ਦੀ ਮਿਲ ਜਾਵੇ, ਜੋ ਮਨਮੋਹਨ ਸਿੰਘ ਨਾਲ ਵਿਆਹ ਕਰਵਾ ਲਵੇ। ਤਾਂ ਹੁਣ ਇਹਨਾਂ ਨੂੰ ਦੱਸ ਪੈਂਦੀ ਆ, ਨਵਾਂ ਸ਼ਹਿਰ ਦਾ ਰਹਿਣ ਵਾਲਾ ਹੁੰਦਾ ਚੰਦ ਸਿੰਘ, ਜਿਸ ਦੇ ਛੇ ਬੱਚੇ ਸੀ, ਤਿੰਨ ਮੁੰਡੇ ਤੇ ਤਿੰਨ ਕੁੜੀਆਂ। ਕੁੜੀਆਂ ਦੇ ਵਿੱਚ ਸ਼ਿੰਦਰ ਕੌਰ, ਬਲਜੀਤ ਕੌਰ ਅਤੇ ਮਨਪ੍ਰੀਤ ਕੌਰ ਸੀ। ਮਨਪ੍ਰੀਤ ਕੌਰ ਮੇਵਾ ਸਿੰਘ ਵਰਗਿਆਂ ਨੂੰ ਪਸੰਦ ਆ ਜਾਂਦੀ ਹੈ ਕਿ ਇਸ ਨਾਲ ਮਨਮੋਹਨ ਸਿੰਘ ਦਾ ਵਿਆਹ ਕਰ ਦਈਏ, ਤਾਂ ਗੱਲ ਬਣ ਜਾਂਦੀ ਹੈ। ਮਨਮੋਹਨ ਸਿੰਘ ਅਤੇ ਮਨਪ੍ਰੀਤ ਕੌਰ ਦੋਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਮਨਪ੍ਰੀਤ ਕੌਰ ਹੁਣ ਵਿਆਹ ਕੇ ਇੱਥੇ ਆਉਂਦੀ ਹੈ। ਇਹ ਠੀਕ ਠਾਕ ਘਰੋਂ ਸੀ, ਪਰ ਜੋ ਮੇਵਾ ਸਿੰਘ ਦਾ ਘਰ ਸੀ ਇਹ ਬੜਾ ਵਧੀਆ ਸੀ। ਇਹਨਾਂ ਕੋਲੇ ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ ਤੇ ਮਨਪ੍ਰੀਤ ਦਾ ਵੀ ਇੱਥੇ ਦਿਲ ਲੱਗ ਜਾਂਦਾ ਹੈ। ਹੁਣ ਜ਼ਿੰਦਗੀ ਚੱਲਦੀ ਹੈ, ਸਭ ਕੁਝ ਬੜਾ ਵਧੀਆ ਚੱਲਦਾ ਹੈ। ਮਨਮੋਹਨ ਸਿੰਘ ਦੇ ਕੋਲ ਤਿੰਨ ਬੱਚੇ ਹੁੰਦੇ ਨੇ, ਇੱਕ ਮੁੰਡਾ ਤੇ ਦੋ ਕੁੜੀਆਂ। ਮਾਂ-ਬਾਪ ਨੂੰ ਵੀ ਲੱਗ ਰਿਹਾ ਸੀ ਕਿ ਚਲੋ ਸਭ ਕੁਝ ਬੜਾ ਵਧੀਆ ਗਾ, ਜ਼ਿੰਦਗੀ ਇਹਨਾਂ ਦੀ ਮਨਪ੍ਰੀਤ ਕੌਰ ਅਤੇ ਮਨਮੋਹਨ ਸਿੰਘ ਦੀ ਸਭ ਵਧੀਆ ਚੱਲ ਰਹੀ ਹੈ। ਪਰ ਚੌਦਾਂ ਜੂਨ ਦੋ ਹਜ਼ਾਰ ਛੇ ਨੂੰ ਰਾਤ ਨੂੰ ਜਦੋਂ ਸਾਰੇ ਖਾਣਾ ਖਾ ਕੇ ਸੌਂ ਜਾਂਦੇ ਨੇ, ਤਾਂ ਅੱਧੀ ਕੁ ਰਾਤ ਨੂੰ ਜੋ ਮਨਮੋਹਨ ਸਿੰਘ ਹੁੰਦਾ ਉਸ ਦੀ ਹਾਲਤ ਵਿਗੜ ਜਾਂਦੀ ਹੈ, ਤਬੀਅਤ ਵਿਗੜ ਜਾਂਦੀ ਹੈ। ਤਾਂ ਮਨਪ੍ਰੀਤ ਕੌਰ ਪਰਿਵਾਰ ਦੇ ਦੂਸਰੇ ਮੈਂਬਰਾਂ ਨੂੰ ਉਠਾਉਂਦੀ ਹੈ ਤੇ ਹੁਣ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਹਸਪਤਾਲ ਡਾਕਟਰ ਇਸ ਨੂੰ ਬਚਾਉਣ ਦੀ ਬੜੀ ਕੋਸ਼ਿਸ਼ ਕਰਦੇ ਆ, ਪਰ ਮਨਮੋਹਨ ਸਿੰਘ ਨਹੀਂ ਬਚਦਾ। ਉਸ ਦੀ ਪੰਦਰਾਂ ਜੂਨ ਦੋ ਹਜ਼ਾਰ ਛੇ ਨੂੰ ਮੌਤ ਹੋ ਜਾਂਦੀ ਹੈ। ਹੁਣ ਮਨਮੋਹਨ ਸਿੰਘ ਦੀ ਡੈੱਡ ਬਾਡੀ ਨੂੰ ਘਰ ਲਿਆਂਦਾ ਜਾਂਦਾ ਹੈ ਤੇ ਇਸ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਦੂਸਰੇ ਪਰਿਵਾਰ ਵਾਲਿਆਂ ਨੂੰ ਲੱਗ ਰਿਹਾ ਸੀ ਕਿ ਮਨਮੋਹਨ ਸਿੰਘ ਨੂੰ ਤਾਂ ਕਦੇ ਬੁਖਾਰ ਵੀ ਨਹੀਂ ਚੜ੍ਹਿਆ, ਦਿਮਾਗੀ ਤੌਰ ਤੇ ਤਾਂ ਕਮਜ਼ੋਰ ਸੀ, ਪਰ ਇਸ ਨੂੰ ਤਾਂ ਕੋਈ ਬਿਮਾਰੀ ਵੀ ਨਹੀਂ ਸੀ, ਐਦਾਂ ਇਸ ਦੀ ਮੌਤ ਕਿਵੇਂ ਹੋ ਸਕਦੀ ਹੈ? ਥੋੜ੍ਹਾ ਜਿਹਾ ਪਰਿਵਾਰ ਵਾਲਿਆਂ ਨੂੰ ਸ਼ੱਕ ਤਾਂ ਹੁੰਦਾ ਕਿ ਇਹ ਕੀ ਹੋ ਗਿਆ। ਪਰਿਵਾਰ ਵਾਲੇ ਰੱਬ ਦਾ ਭਾਣਾ ਮੰਨ ਲੈਂਦੇ ਨੇ। ਉਸ ਤੋਂ ਬਾਅਦ ਘਰ ਦੇ ਵਿੱਚ ਅਫਸੋਸ ਕਰਨ ਵਾਲਿਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਰਿਸ਼ਤੇਦਾਰ ਆਉਂਦੇ ਨੇ, ਆਮ ਲੋਕ ਆਉਂਦੇ ਨੇ, ਪਰ ਮੇਵਾ ਸਿੰਘ ਨੂੰ ਮਨਮੋਹਨ ਸਿੰਘ ਦੇ ਕਮਰੇ ਦੇ ਵਿੱਚੋਂ ਬੈੱਡਾਂ ਕੋਲੋਂ ਇੱਕ ਸੁਸਾਈਡ ਨੋਟ ਮਿਲਦਾ ਹੈ, ਜਿਸ ਨੂੰ ਦੇਖ ਕੇ ਮੇਵਾ ਸਿੰਘ ਹੈਰਾਨ ਹੋ ਜਾਂਦਾ ਹੈ, ਕਿਉਂਕਿ ਜੋ ਮਨਮੋਹਨ ਸਿੰਘ ਸੀ ਉਹ ਬਿਲਕੁਲ ਅਨਪੜ੍ਹ ਸੀ, ਗੂਠਾ ਛਾਪ ਸੀ, ਪਰ ਸੁਸਾਈਡ ਨੋਟ ਮਨਮੋਹਨ ਸਿੰਘ ਵੱਲੋਂ ਲਿਖਿਆ ਗਿਆ ਸੀ। ਇਹ ਦੇਖ ਕੇ ਤਾਂ ਮੇਵਾ ਸਿੰਘ ਹੈਰਾਨ ਹੋ ਜਾਂਦਾ ਕਿ ਇੱਦਾਂ ਕਿਵੇਂ ਹੋ ਸਕਦਾ ਹੈ। ਉਸ ਸੁਸਾਈਡ ਨੋਟ ਵਿੱਚ ਲਿਖਿਆ ਗਿਆ ਸੀ ਕਿ ਮੈਂ ਖੁਦ ਆਪਣੀ ਜੀਵਨ ਲੀਲਾ ਸਮਾਪਤ ਕਰ ਰਿਹਾ, ਪਰ ਇਸ ਦਾ ਮਨਪ੍ਰੀਤ ਉੱਤੇ ਕੋਈ ਵੀ ਦੋਸ਼ ਨਹੀਂ। ਮੈਂ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਸੀ, ਇਸ ਕਰਕੇ ਮੈਂ ਆਪਣੀ ਮੌਤ ਨੂੰ ਗਲੇ ਲਗਾ ਰਿਹਾ ਤੇ ਮੈਂ ਇਹ ਚਾਹੁੰਦਾ ਕਿ ਮਨਪ੍ਰੀਤ ਕੌਰ ਦਾ ਦੂਜਾ ਵਿਆਹ ਕਰ ਦਿੱਤਾ ਜਾਵੇ, ਹੋਰ ਕਿਸੇ ਨਾਲ ਇਸ ਦਾ ਵਿਆਹ ਕਰ ਦਿੱਤਾ ਜਾਵੇ ਇਸ ਦੀ ਇੱਛਾ ਅਨੁਸਾਰ, ਅਤੇ ਮੇਰੀ ਮੌਤ ਬਾਅਦ ਮਨਪ੍ਰੀਤ ਦਾ ਪੂਰਾ ਸਹਿਯੋਗ ਦਿੱਤਾ ਜਾਵੇ। ਇਹ ਸੁਸਾਈਡ ਨੋਟ ਪੜ੍ਹ ਕੇ ਮੇਵਾ ਸਿੰਘ ਦੀ ਹੈਰਾਨੀ ਦਾ ਟਿਕਾਣਾ ਨਹੀਂ ਸੀ, ਕਿਉਂਕਿ ਜੋ ਮਨਮੋਹਨ ਸਿੰਘ ਸੀ ਉਹ ਤਾਂ ਬਿਲਕੁਲ ਅਨਪੜ੍ਹ ਸੀ, ਪਰ ਇਹ ਸੁਸਾਈਡ ਨੋਟ ਤਾਂ ਬੜੇ ਵਧੀਆ ਢੰਗ ਨਾਲ ਲਿਖਿਆ ਹੋਇਆ ਸੀ। ਐਦਾਂ ਇੱਕ ਅਨਪੜ੍ਹ ਬੰਦਾ ਕਿਵੇਂ ਲਿਖ ਸਕਦਾ ਹੈ? ਹੁਣ ਅਵਤਾਰ ਸਿੰਘ ਵੀ ਆਸਟ੍ਰੇਲੀਆ ਤੋਂ ਆਉਂਦਾ ਹੈ ਤੇ ਉਸ ਨੂੰ ਵੀ ਮੇਵਾ ਸਿੰਘ ਇਹ ਗੱਲ ਦੱਸਦਾ ਹੈ। ਮੇਵਾ ਸਿੰਘ ਹੋਰ ਕਿਸੇ ਨਾਲ ਵੀ ਇਸ ਸੁਸਾਈਡ ਨੋਟ ਬਾਰੇ ਗੱਲ ਨਹੀਂ ਕਰਦਾ, ਪਰ ਅਵਤਾਰ ਸਿੰਘ ਨਾਲ ਇਸ ਬਾਰੇ ਗੱਲ ਕਰਦਾ ਹੈ ਕਿ ਆਹ ਸੁਸਾਈਡ ਨੋਟ ਮੈਨੂੰ ਮਨਮੋਹਨ ਸਿੰਘ ਦੇ ਕਮਰੇ ਦੇ ਵਿੱਚੋਂ ਮਿਲਿਆ, ਇਹ ਕਿਵੇਂ ਹੋ ਸਕਦਾ? ਅਵਤਾਰ ਸਿੰਘ ਵੀ ਹੈਰਾਨ ਸੀ ਕਿ ਇਹ ਕਿਵੇਂ ਹੋ ਸਕਦਾ, ਉਹ ਕਿਵੇਂ ਲਿਖ ਸਕਦਾ, ਕਿਉਂਕਿ ਉਹ ਤਾਂ ਬਿਲਕੁਲ ਅਨਪੜ੍ਹ ਸੀ। ਜਦੋਂ ਸੁਸਾਈਡ ਨੋਟ ਵਾਲੀਆਂ ਗੱਲਾਂ ਤੇ ਇਹ ਧਿਆਨ ਦਿੰਦੇ ਨੇ ਤਾਂ ਇਹਨਾਂ ਨੂੰ ਲੱਗਦਾ ਹੈ ਕਿ ਜ਼ਰੂਰ ਕੋਈ ਗੜਬੜ ਹੈ। ਮੇਵਾ ਸਿੰਘ ਅਤੇ ਅਵਤਾਰ ਸਿੰਘ ਮਨਪ੍ਰੀਤ ਕੌਰ ਦੇ ਉੱਤੇ ਨਿਗਾਹ ਰੱਖਦੇ ਨੇ, ਕਿਉਂਕਿ ਇਹਨਾਂ ਨੂੰ ਸ਼ੱਕ ਹੋ ਜਾਂਦਾ ਕਿ ਜ਼ਰੂਰ ਇਸ ਨੇ ਹੀ ਕੁਝ ਕੀਤਾ ਗਾ।
ਜਦੋਂ ਮਨਪ੍ਰੀਤ ਉੱਤੇ ਨਿਗਾਹ ਰੱਖਦੇ ਨੇ ਤਾਂ ਇਹ ਦੇਖਦੇ ਨੇ ਕਿ ਮਨਪ੍ਰੀਤ ਕੌਰ ਜਦੋਂ ਕੋਈ ਰਿਸ਼ਤੇਦਾਰ ਜਾਂ ਕੋਈ ਹੋਰ ਬੰਦਾ ਘਰ ਵਿੱਚ ਅਫਸੋਸ ਕਰਨ ਆਉਂਦਾ ਤਾਂ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਲੈਂਦੀ ਹੈ, ਬੇਹੋਸ਼ ਹੋਣ ਦਾ ਨਾਟਕ ਵੀ ਕਰਦੀ ਹੈ, ਪਰ ਜਦੋਂ ਉਹ ਚਲੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਇਹ ਬਿਲਕੁਲ ਇਦਾਂ ਹੋ ਜਾਂਦੀ ਹੈ ਜਿਵੇਂ ਕਿ ਕੋਈ ਗੱਲਬਾਤ ਹੀ ਨਾ ਹੋਈ ਹੋਵੇ। ਇਸ ਦੀ ਸਿਹਤ ਉੱਤੇ ਕੋਈ ਵੀ ਅਸਰ ਨਹੀਂ ਲੱਗਦਾ। ਹੁਣ ਅਵਤਾਰ ਸਿੰਘ ਮਨਪ੍ਰੀਤ ਕੌਰ ਦੇ ਨਾਲ ਗੱਲ ਕਰਦਾ ਹੈ, ਕਿਉਂਕਿ ਅਵਤਾਰ ਸਿੰਘ ਤੇ ਮਨਪ੍ਰੀਤ ਕੌਰ ਦੀ ਚੰਗੀ ਬਣਦੀ। ਤਾਂ ਅਵਤਾਰ ਸਿੰਘ ਕਹਿੰਦਾ ਕਿ ਅਸੀਂ ਤਾਂ ਕੋਲ ਵੀ ਨਹੀਂ ਸੀ, ਜੇ ਅਸੀਂ ਕੋਲ ਹੁੰਦੇ ਤਾਂ ਕੋਈ ਬਾਈ ਦੀ ਜੇ ਅੰਤਿਮ ਇੱਛਾ ਹੁੰਦੀ ਅਸੀਂ ਉਹ ਪੂਰੀ ਕਰ ਦਿੰਦੇ, ਸਾਨੂੰ ਤਾਂ ਕੁਝ ਪਤਾ ਵੀ ਨਹੀਂ ਕਿ ਉਸ ਦੇ ਮਨ ਦੇ ਵਿੱਚ ਕੀ ਸੀ, ਉਹ ਕੀ ਚਾਹੁੰਦਾ ਸੀ। ਜਾਣੀ ਐਦਾਂ ਦੀਆਂ ਗੱਲਾਂ ਅਵਤਾਰ ਸਿੰਘ ਮਨਪ੍ਰੀਤ ਕੌਰ ਨਾਲ ਕਰਦਾ। ਤਾਂ ਮਨਪ੍ਰੀਤ ਕੌਰ ਅਵਤਾਰ ਸਿੰਘ ਨੂੰ ਕਹਿੰਦੀ ਹੈ ਕਿ ਮਨਮੋਹਨ ਸਿੰਘ ਨੇ ਤਾਂ ਆਤਮ ਹੱਤਿਆ ਕੀਤੀ ਹੈ, ਉਹ ਮੈਨੂੰ ਕਹਿੰਦਾ ਰਹਿੰਦਾ ਸੀ ਕਿ ਮੈਂ ਜਿਉਣਾ ਨਹੀਂ ਚਾਹੁੰਦਾ, ਜੇ ਮੈਂ ਮਰ ਗਿਆ ਤਾਂ ਮੇਰੇ ਪਿੱਛੋਂ ਤੂੰ ਦੂਸਰਾ ਵਿਆਹ ਕਰਵਾ ਲਈਂ। ਮੈਂ ਉਸ ਨੂੰ ਰੋਕਦੀ ਹੁੰਦੀ ਸੀ ਕਿ ਤੁਸੀਂ ਐਦਾਂ ਕਿਉਂ ਕਹਿ ਰਹੇ ਹੋ, ਤੁਸੀਂ ਐਦਾਂ ਦੀਆਂ ਗੱਲਾਂ ਕਿਉਂ ਕਰ ਰਹੇ ਹੋ, ਪਰ ਜੋ ਮਨਮੋਹਨ ਸਿੰਘ ਸੀ ਉਹ ਹਮੇਸ਼ਾ ਮੈਨੂੰ ਇਹ ਕਹਿੰਦਾ ਸੀ ਕਿ ਮੇਰੀ ਮੌਤ ਤੋਂ ਬਾਅਦ ਤੂੰ ਦੂਸਰਾ ਵਿਆਹ ਕਰਵਾ ਲਵੀਂ। ਮਨਪ੍ਰੀਤ ਕੌਰ ਨੇ ਅਵਤਾਰ ਸਿੰਘ ਨੂੰ ਦੱਸਿਆ ਕਿ ਉਸ ਮਨਮੋਹਨ ਸਿੰਘ ਨੇ ਸ਼ਰਾਬ ਵੀ ਪੀਤੀ ਸੀ, ਪਰ ਅਵਤਾਰ ਸਿੰਘ ਨੇ ਕਿਹਾ ਕਿ ਉਹ ਤਾਂ ਸ਼ਰਾਬ ਪੀਂਦਾ ਨਹੀਂ ਸੀ, ਉਹਨੇ ਤਾਂ ਕਦੇ ਜ਼ਿੰਦਗੀ 'ਚ ਸ਼ਰਾਬ ਪੀਤੀ ਨਹੀਂ ਸੀ। ਪਰ ਜਦੋਂ ਇਹ ਗੱਲ ਅਵਤਾਰ ਸਿੰਘ ਮਨਪ੍ਰੀਤ ਕੌਰ ਨੂੰ ਕਹਿੰਦਾ ਤਾਂ ਮਨਪ੍ਰੀਤ ਕੌਰ ਭੜਕ ਜਾਂਦੀ ਹੈ। ਉਹ ਕਹਿੰਦੀ ਹੈ ਕਿ ਮੈਂ ਤੈਨੂੰ ਗਲਤ ਨਹੀਂ ਕਹਿ ਰਹੀ, ਮੈਂ ਤੈਨੂੰ ਬਿਲਕੁਲ ਸਹੀ ਕਹਿ ਰਹੀ ਹਾਂ। ਹੁਣ ਅਵਤਾਰ ਸਿੰਘ ਤਾਂ ਮਨਪ੍ਰੀਤ ਕੌਰ ਤੋਂ ਉਸ ਦੇ ਮੂੰਹੋਂ ਗੱਲ ਕਢਵਾਉਣਾ ਚਾਹੁੰਦਾ ਸੀ। ਫਿਰ ਉਸ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਜੇ ਬਾਈ ਦੀ ਇਹ ਇੱਛਾ ਸੀ ਤਾਂ ਕੋਈ ਗੱਲ ਨਹੀਂ, ਅਸੀਂ ਕੋਈ ਮੁੰਡਾ ਦੇਖ ਕੇ ਤੁਹਾਡਾ ਵਿਆਹ ਕਰਵਾ ਦਿੰਦੇ ਹਾਂ। ਅਵਤਾਰ ਸਿੰਘ ਮਨਪ੍ਰੀਤ ਕੌਰ ਨੂੰ ਕਹਿੰਦਾ ਕਿ ਜੇ ਤੁਹਾਡੀ ਨਿਗਾਹ ਦੇ ਵਿੱਚ ਕੋਈ ਮੁੰਡਾ ਤਾਂ ਤੁਸੀਂ ਦੇਖ ਲਵੋ, ਉਸ ਨਾਲ ਤੁਹਾਡਾ ਵਿਆਹ ਕਰ ਦੇਵਾਂਗੇ। ਤਾਂ ਹੁਣ ਮਨਪ੍ਰੀਤ ਕੌਰ ਕਹਿੰਦੀ ਹੈ ਕਿ ਮੇਰੀ ਨਿਗਾਹ ਦੇ ਵਿੱਚ ਮੁੰਡਾ ਕੁਲਦੀਪ ਸਿੰਘ। ਤਾਂ ਹੁਣ ਅਵਤਾਰ ਸਿੰਘ ਕਹਿੰਦਾ ਕਿ ਕੁਲਦੀਪ ਸਿੰਘ ਕੌਣ? ਤਾਂ ਮਨਪ੍ਰੀਤ ਕੌਰ ਕਹਿੰਦੀ ਹੈ ਕਿ ਤੁਹਾਡੇ ਮਾਮੇ ਦਾ ਮੁੰਡਾ ਜੋ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਹੁਣ ਅਵਤਾਰ ਸਿੰਘ ਸੋਚਦਾ ਹੈ ਕਿ ਜੋ ਕੁਲਦੀਪ ਸਿੰਘ ਹੈ ਉਹ ਤਾਂ ਕੁਆਰਾ ਗਾ, ਇੱਧਰ ਮਨਪ੍ਰੀਤ ਕੌਰ ਤਿੰਨ ਬੱਚਿਆਂ ਦੀ ਮਾਂ ਗੀ, ਉਹ ਇੱਦਾਂ ਵਿਆਹ ਕਿਵੇਂ ਕਰਵਾ ਲਵੇਗਾ? ਤਾਂ ਮਨਪ੍ਰੀਤ ਕਹਿੰਦੀ ਹੈ ਕਿ ਉਹ ਵਿਆਹ ਕਰਵਾ ਲਵੇਗਾ, ਤੁਸੀਂ ਉਸ ਨਾਲ ਗੱਲ ਕਰਕੇ ਤਾਂ ਦੇਖੋ। ਪਰ ਜੋ ਅਵਤਾਰ ਸਿੰਘ ਹੁੰਦਾ ਹੈ ਉਹ ਕਹਿੰਦਾ ਹੈ ਕਿ ਮੇਰੇ ਕੋਲ ਤਾਂ ਕੁਲਦੀਪ ਸਿੰਘ ਦਾ ਨੰਬਰ ਨਹੀਂ। ਤਾਂ ਮਨਪ੍ਰੀਤ ਕੌਰ ਕਹਿੰਦੀ ਹੈ ਕਿ ਮੇਰੇ ਕੋਲ ਹੈ, ਡਾਇਰੀ ਦੇ ਵਿੱਚ ਲਿਖਿਆ ਹੋਇਆ, ਤੁਸੀਂ ਉਸ ਨਾਲ ਗੱਲ ਕਰ ਲਵੋ। ਤਾਂ ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਅਸੀਂ ਉਸ ਨਾਲ ਗੱਲ ਕਰ ਲਵਾਂਗੇ। ਹੁਣ ਅਵਤਾਰ ਸਿੰਘ ਤੇ ਮੇਵਾ ਸਿੰਘ ਦੋਨੋਂ ਇਸ ਗੱਲ ਤੇ ਵਿਚਾਰ ਕਰਦੇ ਨੇ ਕਿ ਇਹ ਕੀ ਹੋ ਗਿਆ, ਮਨਪ੍ਰੀਤ ਕੌਰ ਇੰਨੇ ਕੌਨਫੀਡੈਂਸ ਦੇ ਨਾਲ ਕਿਵੇਂ ਕਹਿ ਰਹੀ ਹੈ ਕਿ ਕੁਲਦੀਪ ਸਿੰਘ ਉਸ ਨਾਲ ਵਿਆਹ ਕਰਵਾ ਲਵੇਗਾ, ਜ਼ਰੂਰ ਇਸ ਦੇ ਵਿੱਚ ਕੋਈ ਨਾ ਕੋਈ ਰਾਜ ਹੈ। ਜੋ ਅਵਤਾਰ ਸਿੰਘ ਦੇ ਮਾਮੇ ਦਾ ਮੁੰਡਾ ਕੁਲਦੀਪ ਸਿੰਘ ਸੀ, ਜਿਸ ਦੀ ਗੱਲ ਮਨਪ੍ਰੀਤ ਕੌਰ ਕਰ ਰਹੀ ਸੀ, ਉਹ ਇੱਥੇ ਰਹਿ ਕੇ ਗਿਆ ਸੀ। ਇਹਨਾਂ ਨੂੰ ਸ਼ੱਕ ਹੋ ਜਾਂਦਾ ਕਿ ਇਹਨਾਂ ਨੇ ਹੀ ਮਨਮੋਹਨ ਸਿੰਘ ਦਾ ਕਤਲ ਕੀਤਾ ਹੈ। ਇਹ ਦੋਨੋਂ ਆਪਸ ਵਿੱਚ ਵਿਆਹ ਕਰਵਾਉਣਾ ਚਾਹੁੰਦੇ ਆ, ਇਸ ਲਈ ਹੀ ਇਹਨਾਂ ਨੇ ਮਨਮੋਹਨ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਮੇਵਾ ਸਿੰਘ ਪੁਲਿਸ ਦੇ ਵਿੱਚ ਜਾਂਦਾ ਹੈ ਤੇ ਉਹ ਸੁਸਾਈਡ ਨੋਟ ਦਿਖਾਉਂਦਾ ਤੇ ਕਹਿੰਦਾ ਕਿ ਮੇਰੀ ਨੂੰਹ ਨੇ ਹੀ ਮੇਰੇ ਮੁੰਡੇ ਦਾ ਕਤਲ ਕੀਤਾ ਹੈ। ਪਰ ਪੁਲਿਸ ਇਸ ਗੱਲ ਤੇ ਯਕੀਨ ਨਹੀਂ ਕਰਦੀ, ਉਸ ਦੀ ਕੰਪਲੇਂਟ ਨਹੀਂ ਲਿਖੀ ਜਾਂਦੀ, ਕਿਉਂਕਿ ਜ਼ਿਆਦਾਤਰ ਇਹ ਹੁੰਦਾ ਹੈ ਕਿ ਜਦੋਂ ਪੁੱਤਰ ਦੀ ਮੌਤ ਹੋ ਜਾਵੇ ਤਾਂ ਨੂੰਹ ਨੂੰ ਜਾਇਦਾਦ ਦੇਣ ਦੇ ਮਾਰੇ ਸਹੁਰੇ ਕਈ ਵਾਰ ਇਦਾਂ ਦੇ ਇਲਜ਼ਾਮ ਲਗਾਉਂਦੇ ਨੇ। ਤਾਂ ਪੁਲਿਸ ਨੇ ਕਿਹਾ ਕਿ ਇਹ ਕੰਪਲੇਂਟ ਨਹੀਂ ਲਿਖਾਂਗੇ ਕਿਉਂਕਿ ਤੁਸੀਂ ਤੁਹਾਡੇ ਕੋਲ ਕੋਈ ਸਬੂਤ ਨਹੀਂ, ਇਹ ਜੋ ਸੁਸਾਈਡ ਨੋਟ ਤੁਸੀਂ ਲਈ ਫਿਰਦੇ ਹੋ ਇਸ ਨਾਲ ਕੁਝ ਵੀ ਨਹੀਂ ਹੁੰਦਾ, ਇਹ ਤੁਸੀਂ ਖੁਦ ਵੀ ਲਿਖ ਸਕਦੇ ਹੋ। ਯਾਨੀ ਐਦਾਂ ਦੀਆਂ ਗੱਲਾਂ ਪੁਲਿਸ ਮੇਵਾ ਸਿੰਘ ਨਾਲ ਕਰਦੀ ਹੈ। ਹੁਣ ਅਵਤਾਰ ਸਿੰਘ ਦੇ ਨਾਲ ਫਿਰ ਮੇਵਾ ਸਿੰਘ ਆ ਕੇ ਗੱਲ ਕਰਦਾ ਕਿ ਪੁਲਿਸ ਇਹ ਕਹਿ ਰਹੀ ਹੈ। ਉਸ ਤੋਂ ਬਾਅਦ ਇਹ ਸੋਚਦੇ ਨੇ ਕਿ ਜੇ ਕੁਲਦੀਪ ਸਿੰਘ ਦੇ ਨਾਲ ਮਨਪ੍ਰੀਤ ਕੌਰ ਦਾ ਕੋਈ ਚੱਕਰ ਆ ਤਾਂ ਇਹ ਉਸ ਨਾਲ ਗੱਲ ਵੀ ਕਰਦੀ ਹੋਵੇਗੀ। ਤਾਂ ਉਸ ਤੋਂ ਬਾਅਦ ਚਾਰ ਜੁਲਾਈ ਨੂੰ ਇਹਨਾਂ ਦਾ ਜੋ ਲੈਂਡਲਾਈਨ ਫੋਨ ਹੁੰਦਾ ਉਸ ਦੀ ਰਿਕਾਰਡਿੰਗ ਲਗਾ ਦਿੱਤੀ ਜਾਂਦੀ ਹੈ। ਚਾਰ ਜੁਲਾਈ ਤੋਂ ਲੈ ਕੇ ਨੌਂ ਜੁਲਾਈ ਤੱਕ ਇਹਨਾਂ ਦੀ ਗੱਲਬਾਤ ਦੀ ਰਿਕਾਰਡਿੰਗ ਕੀਤੀ ਜਾਂਦੀ ਹੈ ਤੇ ਹੁਣ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਹਾਂ, ਜੋ ਮਨਪ੍ਰੀਤ ਕੌਰ ਆ ਉਹ ਕੁਲਦੀਪ ਸਿੰਘ ਦੇ ਨਾਲ ਗੱਲਾਂ ਕਰਦੀ ਹੈ, ਤੇ ਇਹਨਾਂ ਨੂੰ ਇਹ ਵੀ ਪਤਾ ਲੱਗਦਾ ਕਿ ਇਹਨਾਂ ਨੇ ਹੀ ਮਨਮੋਹਨ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ। ਉਹ ਆਪਣੀ ਮੌਤ ਨਹੀਂ ਮਰਿਆ, ਉਸ ਨੇ ਕੋਈ ਸੁਸਾਈਡ ਨਹੀਂ ਕੀਤੀ, ਸਗੋਂ ਮਨਪ੍ਰੀਤ ਕੌਰ ਨੇ ਹੀ ਉਸ ਨੂੰ ਛਿਪਕਲੀ ਘੋਲ ਕੇ ਪਿਆਈ ਹੈ। ਤਾਂ ਹੁਣ ਜੋ ਮੇਵਾ ਸਿੰਘ ਹੁੰਦਾ ਉਹ ਉਹ ਰਿਕਾਰਡਿੰਗ ਲੈ ਕੇ mohali ਦੇ ਐਸਪੀ ਕੋਲ ਜਾਂਦਾ ਹੈ ਤੇ ਐਸਪੀ ਹੇਠਾਂ ਥਾਣੇ ਨੂੰ ਇਤਲਾਹ ਕਰਦਾ ਹੈ ਕਿ ਤੁਸੀਂ ਜਾ ਕੇ ਇਸ ਗੱਲ ਦੀ ਤਫਤੀਸ਼ ਕਰੋ। ਤਾਂ ਹੁਣ ਪੁਲਿਸ ਜਦੋਂ ਮੇਵਾ ਸਿੰਘ ਦੇ ਘਰ ਆਉਂਦੀ ਹੈ, ਮਨਪ੍ਰੀਤ ਉੱਤੇ ਇਲਜ਼ਾਮ ਲੱਗਦੇ ਨੇ ਕਿ ਇਸ ਨੇ ਹੀ ਮਨਮੋਹਨ ਸਿੰਘ ਦਾ ਕਤਲ ਕੀਤਾ। ਤਾਂ ਹੁਣ ਮਨਪ੍ਰੀਤ ਕੌਰ ਇਹਨਾਂ ਦੇ ਨਾਲ ਲੜਾਈ ਝਗੜਾ ਕਰਦੀ ਹੈ। ਇੰਨਾ ਝਗੜਾ ਵੱਧ ਜਾਂਦਾ ਕਿ ਹੁਣ ਮਨਪ੍ਰੀਤ ਕੌਰ ਆਪਣੇ ਤਿੰਨੋਂ ਬੱਚਿਆਂ ਨੂੰ ਛੱਡ ਕੇ ਆਪਣੇ ਪੇਕੇ ਚਲੀ ਜਾਂਦੀ ਹੈ, ਉੱਥੇ ਜਾ ਕੇ ਰਹਿੰਦੀ ਹੈ। ਤੇ ਇਹਨਾਂ ਸਬੂਤਾਂ ਦੇ ਆਧਾਰ ਤੇ ਵੀ ਪੁਲਿਸ ਐਫ ਆਈ ਆਰ ਦਰਜ ਨਹੀਂ ਕਰਦੀ, ਕਿਉਂਕਿ ਪੁਲਿਸ ਦਾ ਮੰਨਣਾ ਸੀ ਕਿ ਜੇ ਅਸੀਂ ਐਫ ਆਈ ਆਰ ਦਰਜ ਕਰ ਲੈਤੀ ਤਾਂ ਅਦਾਲਤ ਵਿੱਚ ਇਹ ਬਰੀ ਹੋ ਜਾਣਗੇ, ਕਿਉਂਕਿ ਇਹ ਕੋਈ ਪੱਕੇ ਸਬੂਤ ਨਹੀਂ। ਤਾਂ ਹੁਣ ਜੋ ਮਨਪ੍ਰੀਤ ਕੌਰ ਹੁੰਦੀ ਹੈ ਉਹ ਆਪਣੇ ਪੇਕੇ ਰਹਿਣ ਲੱਗਦੀ ਹੈ। ਇਸ ਗੱਲ ਨੂੰ ਤਿੰਨ ਸਾਲ ਲੰਘ ਜਾਂਦੇ ਨੇ। ਜੋ ਕੇਸ ਸੀ ਇਹ ਛਿਪਕਲੀ ਦੇ ਨਾਂ ਤੇ ਬੜਾ ਜ਼ਿਆਦਾ ਉਸ ਵੇਲੇ ਹਾਈਲਾਈਟ ਹੋਇਆ ਸੀ। ਤਾਂ ਤਿੰਨ ਸਾਲ ਲੰਘ ਜਾਂਦੇ ਆ, ਬਾਈ ਅਗਸਤ ਦੋ ਹਜ਼ਾਰ ਨੌਂ ਆ ਜਾਂਦਾ ਹੈ ਤੇ ਅਖਬਾਰ ਦੇ ਵਿੱਚ ਫੇਰ ਇਹ ਖਬਰ ਪ੍ਰਕਾਸ਼ਿਤ ਹੁੰਦੀ ਹੈ ਕਿ ਤਿੰਨ ਸਾਲ ਇੱਕ ਬੰਦੇ ਦੀ ਮੌਤ ਨੂੰ ਹੋ ਗਏ, ਪਰ ਇਸ ਵਿੱਚ ਕੋਈ ਵੀ ਕਾਰਵਾਈ ਨਹੀਂ ਹੋਈ, ਜਦ ਕਿ ਪਰਿਵਾਰ ਵਾਲੇ ਕਹਿ ਰਹੇ ਕਿ ਉਹਨਾਂ ਕੋਲ ਰਿਕਾਰਡਿੰਗ ਵੀ ਹੈ।
ਉਸ ਤੋਂ ਬਾਅਦ Punjab ਹਿਊਮਨ ਰਾਈਟਸ ਵਾਲੇ ਵੀ ਇਸ ਮੁੱਦੇ ਨੂੰ ਹਾਈਲਾਈਟ ਕਰਦੇ ਨੇ, ਪੁਲਿਸ ਤੱਕ ਪਹੁੰਚ ਕਰਦੇ ਨੇ, ਪਰ ਪੁਲਿਸ ਫੇਰ ਉਹੀ ਗੱਲ ਕਹਿੰਦੀ ਹੈ ਕਿ ਇਹਨਾਂ ਕੋਲ ਪੱਕੇ ਸਬੂਤ ਨਹੀਂ, ਅਦਾਲਤ ਵੱਲੋਂ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਊਗਾ ਜਿਨ੍ਹਾਂ ਉੱਪਰ ਇਹ ਇਲਜ਼ਾਮ ਲਗਾਉਂਦੇ ਨੇ। ਤਾਂ ਹੁਣ ਜੋ ਮੇਵਾ ਸਿੰਘ ਹੁੰਦਾ, ਉਹ ਜੋ ਮਨਪ੍ਰੀਤ ਕੌਰ ਦੇ ਬੱਚੇ ਹੁੰਦੇ ਨੇ ਉਹਨਾਂ ਨੂੰ ਬਿਠਾਉਂਦਾ, ਉਹਨਾਂ ਤੋਂ ਪੁੱਛਦਾ ਕਿ ਉਸ ਦਿਨ ਕੀ ਹੋਇਆ ਸੀ, ਤੁਸੀਂ ਉਸ ਬਾਰੇ ਦੱਸੋ। ਤਾਂ ਜੋ ਮਨਪ੍ਰੀਤ ਦੀ ਬੇਟੀ ਹੁੰਦੀ ਹੈ ਉਹ ਦੱਸਦੀ ਹੈ ਕਿ ਉਸ ਦਿਨ ਮਾਸੀ ਆਈ ਹੋਈ ਸੀ, ਮੈਂ ਮੰਮੀ ਅਤੇ ਮਾਸੀ ਨੂੰ ਦੋਨਾਂ ਨੂੰ ਗੱਲਾਂ ਕਰਦੇ ਸੁਣਿਆ ਸੀ। ਇਹਨਾਂ ਨੇ ਰਸੋਈ ਦੇ ਵਿੱਚ ਜਾ ਕੇ ਪਹਿਲਾਂ ਗਲਾਸ ਵਿੱਚ ਕੁਝ ਘੋਲਿਆ ਤੇ ਉਸ ਵਿੱਚ ਫਿਰ ਕੋਲਡ ਡਰਿੰਕ ਪਾ ਦਿੱਤਾ ਤੇ ਧੱਕੇ ਨਾਲ ਪਿਤਾ ਨੂੰ ਪਿਆ ਦਿੱਤਾ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਡਰਾਇੰਗ ਰੂਮ ਦੇ ਵਿੱਚ ਜਾ ਕੇ ਕੁਝ ਲਿਖਿਆ। ਤਾਂ ਹੁਣ ਇਹ ਗੱਲ ਪ੍ਰੂਵ ਹੋ ਚੁੱਕੀ ਸੀ ਕਿ ਅਸਲ ਵਿੱਚ ਜੋ ਮਨਮੋਹਨ ਸਿੰਘ ਦੀ ਮੌਤ ਹੋਈ ਆ ਉਸ ਪਿੱਛੇ ਇਹਨਾਂ ਦਾ ਹੀ ਹੱਥ ਹੈ। ਮਨਪ੍ਰੀਤ ਕੌਰ ਅਤੇ ਉਸ ਦੀ ਭੈਣ ਜੋ ਬਲਜੀਤ ਕੌਰ ਸੀ, ਇਹਨਾਂ ਨੇ ਹੀ ਸਾਜ਼ਿਸ਼ ਦੇ ਤਹਿਤ ਛਿਪਕਲੀ ਮਾਰ ਕੇ ਗਲਾਸ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਉਸ ਵਿੱਚ ਕੋਲਡ ਡਰਿੰਕ ਪਾ ਕੇ ਛਿਪਕਲੀ ਨੂੰ ਘੋਲ ਕੇ ਮਨਮੋਹਨ ਸਿੰਘ ਨੂੰ ਪਿਆਇਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਤਾਂ ਹੁਣ ਪੁਲਿਸ ਛਾਪੇਮਾਰੀ ਕਰ, ਪਰ ਮਨਪ੍ਰੀਤ ਕੌਰ ਅਤੇ ਬਲਜੀਤ ਕੌਰ ਪੁਲਿਸ ਦੇ ਹੱਥ ਨਹੀਂ ਆਉਂਦੀਆਂ। ਤਿੰਨ ਸਾਲ ਲੰਘ ਜਾਂਦੇ ਆ। ਆਖਰ ਸਤਾਰਾਂ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਮਨਪ੍ਰੀਤ ਕੌਰ ਅਤੇ ਬਲਜੀਤ ਕੌਰ ਦੋਨੋਂ ਅਦਾਲਤ ਦੇ ਵਿੱਚ ਸਰੈਂਡਰ ਕਰ ਦਿੰਦੀਆਂ। ਉਸ ਤੋਂ ਬਾਅਦ ਫਿਰ ਪੁਲਿਸ ਇਹਨਾਂ ਨੂੰ ਚਾਰ ਦਿਨਾਂ ਦੇ ਰਿਮਾਂਡ ਤੇ ਲੈ ਕੇ ਜਾਂਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਤੇ ਫਿਰ ਜੋ ਕਹਾਣੀ ਸਾਹਮਣੇ ਨਿਕਲ ਕੇ ਆਉਂਦੀ ਹੈ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਮਨਮੋਹਨ ਸਿੰਘ ਦੇ ਨਾਲ ਮਨਪ੍ਰੀਤ ਕੌਰ ਦਾ ਵਿਆਹ ਹੋ ਜਾਂਦਾ, ਇਹਨਾਂ ਦੇ ਤਿੰਨ ਬੱਚੇ ਹੋ ਜਾਂਦੇ ਨੇ। ਜੋ ਅਵਤਾਰ ਸਿੰਘ ਦੇ ਮਾਮੇ ਦਾ ਮੁੰਡਾ ਹੁੰਦਾ, ਯਾਨੀ ਮਨਮੋਹਨ ਸਿੰਘ ਦੇ ਹੀ ਮਾਮੇ ਦਾ ਮੁੰਡਾ ਹੁੰਦਾ, ਉਹ ਅਵਤਾਰ ਸਿੰਘ ਨੂੰ ਕਹਿੰਦਾ ਕਿ ਮੈਨੂੰ ਆਸਟ੍ਰੇਲੀਆ ਲੈ ਚੱਲ, ਕਿਉਂਕਿ ਉਹ ਥੋੜ੍ਹਾ ਪੜ੍ਹਿਆ ਲਿਖਿਆ ਹੁੰਦਾ। ਤਾਂ ਅਵਤਾਰ ਸਿੰਘ ਉਸ ਨੂੰ ਕਹਿੰਦਾ ਕਿ ਤੂੰ ਕੋਈ ਕੰਮ ਸਿੱਖ ਲੈ, ਕੋਈ ਟੈਕਨੀਕਲ ਕੰਮ ਸਿੱਖ ਲੈ, ਇਸ ਦੇ ਬਿਹਾਫ ਤੇ ਹੀ ਤੂੰ ਉੱਥੇ ਜਾ ਸਕਦਾ ਹੈ, ਉੱਥੇ ਕੋਈ ਕੰਮ ਕਰ ਸਕਦਾ ਹੈ, ਕਿਉਂਕਿ ਤੂੰ ਪੜ੍ਹਿਆ ਲਿਖਿਆ ਤਾਂ ਹੈ ਨਹੀਂ। ਤਾਂ ਹੁਣ ਕੁਲਦੀਪ ਸਿੰਘ ਨੂੰ ਅਵਤਾਰ ਸਿੰਘ ਕਹਿੰਦਾ ਕਿ ਤੂੰ mohali ਆ ਜਾ, ਇੱਥੇ ਹੀ ਕੋਈ ਕੰਮ ਸਿੱਖ ਲੈ ਤੇ ਘਰ ਦੇ ਵਿੱਚ ਹੀ ਸਾਡੇ ਰਹਿ ਲੈ। ਹੁਣ ਜਦੋਂ ਕੁਲਦੀਪ ਸਿੰਘ ਘਰ ਦੇ ਵਿੱਚ ਰਹਿੰਦਾ ਤਾਂ ਉਸ ਦੀਆਂ ਮਨਪ੍ਰੀਤ ਕੌਰ ਦੇ ਨਾਲ ਨਜ਼ਦੀਕੀਆਂ ਹੋ ਜਾਂਦੀਆਂ। ਜੋ ਮਨਮੋਹਨ ਸਿੰਘ ਸੀ ਉਹ ਤਾਂ ਦਿਮਾਗੀ ਤੌਰ ਤੇ ਸਹੀ ਨਹੀਂ ਸੀ, ਪਰ ਇੱਧਰ ਮਨਪ੍ਰੀਤ ਕੌਰ ਅਤੇ ਕੁਲਦੀਪ ਸਿੰਘ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ, ਪਿਆਰ ਦੇ ਵਿੱਚ ਬਦਲ ਜਾਂਦੀਆਂ ਤੇ ਇਹਨਾਂ ਦੇ ਵਿੱਚ ਸਰੀਰਕ ਸੰਬੰਧ ਬਣਨ ਲੱਗ ਜਾਂਦੇ ਨੇ। ਹੁਣ ਇਹ ਇੱਕ ਦੂਜੇ ਦੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾ ਲੈਂਦੇ ਆ।
ਤੇ ਮਨਪ੍ਰੀਤ ਕੌਰ ਨੂੰ ਲੱਗਦਾ ਹੈ ਕਿ ਜੇ ਮੇਰਾ ਕੁਲਦੀਪ ਸਿੰਘ ਦੇ ਨਾਲ ਵਿਆਹ ਹੋ ਜਾਵੇ ਤਾਂ ਮੇਰੀ ਜ਼ਿੰਦਗੀ ਬੜੀ ਵਧੀਆ ਲੰਘ ਸਕਦੀ ਹੈ। ਤਾਂ ਹੁਣ ਇਸ ਬਾਰੇ ਮਨਪ੍ਰੀਤ ਕੌਰ ਆਪਣੀ ਭੈਣ ਬਲਜੀਤ ਕੌਰ ਦੇ ਨਾਲ ਗੱਲ ਕਰਦੀ ਹੈ। ਤਾਂ ਬਲਜੀਤ ਕੌਰ ਉਸ ਨੂੰ ਕਹਿੰਦੀ ਹੈ ਕਿ ਜੇ ਤੂੰ ਹੁਣ ਮਨਮੋਹਨ ਸਿੰਘ ਤੋਂ ਤਲਾਕ ਲਵੇਂਗੀ ਤਾਂ ਬਹੁਤ ਜ਼ਿਆਦਾ ਦਿੱਕਤਾਂ ਨੇ, ਤੈਨੂੰ ਤਲਾਕ ਨਹੀਂ ਮਿਲੇਗਾ, ਪਰਿਵਾਰ ਵਾਲੇ ਤੇਰੇ ਉੱਪਰ ਦਬਾਅ ਪਾਉਣਗੇ ਤੇ ਰਿਸ਼ਤੇਦਾਰ ਦਬਾਅ ਪਾਉਣਗੇ, ਇਸ ਕਰਕੇ ਇਹ ਕੰਮ ਔਖਾ ਹੈ ਤੇ ਛੇਤੀ ਛੇਤੀ ਤੈਨੂੰ ਤਲਾਕ ਵੀ ਨਹੀਂ ਮਿਲ ਸਕਦਾ। ਇਸ ਤੋਂ ਚੰਗਾ ਇਹ ਹੈ ਕਿ ਆਪਾਂ ਮਨਮੋਹਨ ਸਿੰਘ ਨੂੰ ਹੀ ਮਾਰ ਦਈਏ। ਇਸ ਨੂੰ ਮਾਰ ਦੇਵਾਂਗੇ, ਮਾਰਨ ਤੋਂ ਬਾਅਦ ਕੋਈ ਆਪਸ਼ਨ ਹੀ ਨਹੀਂ ਰਹਿ ਜਾਏਗਾ ਤੇ ਤੂੰ ਜਵਾਨ ਹੈ। ਉਸ ਤੋਂ ਬਾਅਦ ਆਪਾਂ ਇੱਕ ਸੁਸਾਈਡ ਨੋਟ ਲਿਖਾਂਗੇ, ਜਿਸ ਦੇ ਵਿੱਚ ਆਪਾਂ ਇਹ ਸ਼ੋਅ ਕਰ ਦੇਵਾਂਗੇ ਕਿ ਮਨਮੋਹਨ ਸਿੰਘ ਦੀ ਆਖਰੀ ਇੱਛਾ ਇਹ ਸੀ ਕਿ ਜੋ ਮਨਪ੍ਰੀਤ ਕੌਰ ਹੈ ਉਹ ਹੋਰ ਵਿਆਹ ਕਰਵਾ ਲਵੇ। ਤਾਂ ਫਿਰ ਇਹ ਚੌਦਾਂ ਜੂਨ ਦੋ ਹਜ਼ਾਰ ਛੇ ਨੂੰ ਰਾਤ ਨੂੰ ਕਿਰਲੀ ਦਾ ਇੰਤਜ਼ਾਮ ਕਰਦੇ ਨੇ ਤੇ ਕਿਰਲੀ ਨੂੰ ਮਾਰ ਕੇ ਕੋਲਡ ਡਰਿੰਕ ਦੇ ਵਿੱਚ ਘੋਲ ਲੈਂਦੀਆਂ ਨੇ। ਘੋਲਣ ਤੋਂ ਬਾਅਦ ਮਨਮੋਹਨ ਸਿੰਘ ਨੂੰ ਪਿਆ ਦਿੱਤਾ ਜਾਂਦਾ ਹੈ। ਉਸ ਦੀ ਹਾਲਤ ਵਿਗੜਦੀ ਹੈ, ਹਸਪਤਾਲ ਲਿਜਾਇਆ ਜਾਂਦਾ, ਜਿਸ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਤੇ ਇਹ ਸੁਸਾਈਡ ਨੋਟ ਲਿਖ ਕੇ ਮਨਮੋਹਨ ਸਿੰਘ ਦੇ ਬੈੱਡ ਕੋਲ ਰੱਖ ਦਿੰਦੀਆਂ ਨੇ ਤਾਂ ਜੋ ਪਰਿਵਾਰ ਨੂੰ ਲੱਗੇ ਕਿ ਮਨਮੋਹਨ ਸਿੰਘ ਨੇ ਆਤਮ ਹੱਤਿਆ ਕਰ ਲਈ ਤੇ ਪਰਿਵਾਰ ਇਸ ਗੱਲ ਤੇ ਗੌਰ ਕਰੇ ਕਿ ਮਨਪ੍ਰੀਤ ਕੌਰ ਦਾ ਦੂਜਾ ਵਿਆਹ ਕਰਵਾ ਦਿੱਤਾ ਜਾਵੇ। ਉਸ ਤੋਂ ਬਾਅਦ ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ, ਇਹਨਾਂ ਉੱਪਰ ਅਦਾਲਤ ਵਿੱਚ ਕੇਸ ਚੱਲਦਾ ਹੈ। ਅੱਠ ਸਾਲਾਂ ਬਾਅਦ ਅਦਾਲਤ ਵੱਲੋਂ ਫੈਸਲਾ ਆਉਂਦਾ ਹੈ, ਜਿਸ ਵਿੱਚ ਮਨਪ੍ਰੀਤ ਕੌਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਅਤੇ ਜੋ ਬਲਜੀਤ ਕੌਰ ਹੁੰਦੀ ਹੈ ਉਸ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ ਸਬੂਤਾਂ ਦੀ ਘਾਟ ਕਾਰਨ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇਸ ਘਟਨਾ ਤੋਂ ਦੋ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਕਿ ਕਿਸੇ ਨੂੰ ਵੀ ਆਪਣੇ ਘਰ ਨਾ ਰੱਖੋ। ਜਦੋਂ ਤੁਹਾਡੇ ਘਰ ਕੋਈ ਜਵਾਨ ਧੀ ਪੁੱਤ ਹੈ ਤਾਂ ਕਿਸੇ ਬਾਹਰਲੇ ਨੂੰ ਆਪਣੇ ਘਰ ਰੱਖਣ ਦੀ ਲੋੜ ਨਹੀਂ, ਕਿਉਂਕਿ ਇੱਥੇ ਗਲਤੀ ਹੋਈ ਅਵਤਾਰ ਸਿੰਘ ਤੋਂ, ਜਿਸ ਨੇ ਕੁਲਦੀਪ ਸਿੰਘ ਨੂੰ ਕਿਹਾ ਕਿ ਤੂੰ ਸਾਡੇ ਘਰ ਆ ਕੇ ਰਹਿਣਾ। ਕਿਉਂਕਿ ਜੋ ਮਨਮੋਹਨ ਸਿੰਘ ਸੀ ਉਹ ਤਾਂ ਦਿਮਾਗੀ ਤੌਰ ਤੇ ਠੀਕ ਨਹੀਂ ਸੀ, ਜੋ ਮਨਪ੍ਰੀਤ ਕੌਰ ਸੀ ਉਹ ਵੀ ਜਵਾਨ ਸੀ ਤੇ ਇੱਧਰ ਜੋ ਕੁਲਦੀਪ ਸਿੰਘ ਸੀ ਉਹ ਵੀ ਜਵਾਨ ਸੀ। ਇਹਨਾਂ ਦੋਨਾਂ ਦੀ ਨੇੜਤਾ ਹੋਣੀ ਸੁਭਾਵਿਕ ਸੀ, ਕਿਉਂਕਿ ਹੋਰ ਤਾਂ ਕੋਈ ਮਰਦ ਘਰ ਦੇ ਵਿੱਚ ਨਹੀਂ ਸੀ, ਮੇਵਾ ਸਿੰਘ ਸੀ ਜੋ ਬਜ਼ੁਰਗ ਸੀ। ਤਾਂ ਇਹਨਾਂ ਦੀ ਆਪਸ ਦੇ ਵਿੱਚ ਨੇੜਤਾ ਹੋਈ, ਜਿਸ ਕਾਰਨ ਇਹ ਜੋ ਕਾਂਡ ਸੀ ਇਹ ਹੋ ਗਿਆ। ਤੇ ਦੂਸਰਾ ਇਸ ਘਟਨਾ ਦੇ ਵਿੱਚ ਸਿੱਖਣ ਨੂੰ ਇਹ ਮਿਲਦਾ ਹੈ ਕਿ ਮਨਮੋਹਨ ਸਿੰਘ ਦਿਮਾਗੀ ਤੌਰ ਤੇ ਠੀਕ ਨਹੀਂ ਸੀ, ਪਰ ਜੋ ਮਨਪ੍ਰੀਤ ਕੌਰ ਸੀ ਉਹ ਸੋਹਣੀ ਵੀ ਸੀ ਤੇ ਦਿਮਾਗੀ ਤੌਰ ਤੇ ਬਿਲਕੁਲ ਸਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਮਨਮੋਹਨ ਸਿੰਘ ਨਾਲ ਉਸ ਦੀ ਜ਼ਿੰਦਗੀ ਨਰਕ ਹੈ, ਕਿਉਂਕਿ ਇੱਥੇ ਗਲਤੀ ਇਹ ਹੋਈ ਕਿ ਜੋ ਵਿਆਹ ਕਰਵਾ ਦਿੱਤਾ ਮਨਮੋਹਨ ਸਿੰਘ ਅਤੇ ਮਨਪ੍ਰੀਤ ਕੌਰ ਦਾ, ਕਿਉਂਕਿ ਉਹਨਾਂ ਦਾ ਕੋਈ ਮੇਲ ਹੀ ਨਹੀਂ ਸੀ। ਇੱਕ ਬੰਦਾ ਸਹੀ ਹੈ ਤੇ ਦੂਜਾ ਦਿਮਾਗੀ ਤੌਰ ਤੇ ਸਹੀ ਨਹੀਂ, ਉਹਨਾਂ ਦਾ ਤਾਂ ਕੋਈ ਮੇਲ ਹੀ ਨਹੀਂ। ਜਦੋਂ ਫਿਰ ਮਨਪ੍ਰੀਤ ਕੌਰ ਨੂੰ ਲੱਗਿਆ ਕਿ ਮੈਂ ਇਸ ਦੇ ਨਾਲ ਜ਼ਿੰਦਗੀ ਨਹੀਂ ਕੱਟਣਾ ਚਾਹੁੰਦੀ, ਮੇਰੀ ਇਸ ਨਾਲ ਜ਼ਿੰਦਗੀ ਨਰਕ ਹੈ, ਤਾਂ ਉਸ ਨੂੰ ਲੱਗਿਆ ਕਿ ਕੁਲਦੀਪ ਸਿੰਘ ਦੇ ਨਾਲ ਵਿਆਹ ਕਰਵਾ ਕੇ ਮੇਰੀ ਜ਼ਿੰਦਗੀ ਚੰਗੀ ਹੋ ਸਕਦੀ ਹੈ ਤੇ ਮੇਰਾ ਮਨਮੋਹਨ ਸਿੰਘ ਤੋਂ ਛੁਟਕਾਰਾ ਹੋ ਸਕਦਾ ਹੈ। ਤੇ ਫਿਰ ਇਹਨਾਂ ਨੇ ਪਲੈਨਿੰਗ ਕਰਕੇ ਮਨਮੋਹਨ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ।